ਹਾਂਜੀ ਦੋਸਤੋ, ਆਪਾਂ ਸਲਵਾਰ ਦੇ ਪੌਂਚੇ ਕਰ ਲੈਨੇ ਰੈਡੀ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਦੀ ਜਿਹੜੀ ਲਾਸਟ ਸਿਲਾਈ ਲਾਈ ਦੀ ਹੈ ਉਹ ਕਿਵੇਂ ਲਾਉਣੀ ਹੈ। ਇਹ ਦੇਖੋ, ਜਿਹੜੀਆਂ ਆਪਾਂ ਪੌਂਚੇ ਦੀਆਂ ਸਿਲਾਈਆਂ ਹੁੰਦੀਆਂ, ਇਹਨਾਂ ਨੂੰ ਆਪਸ ਵਿੱਚ ਮਿਲਾ ਲੈਣਾ, ਠੀਕ ਹੈ। ਇਸ ਤਰ੍ਹਾਂ ਮਿਲਾ ਕੇ ਸੈਂਟਰ ਹੋ ਜਾਂਦਾ ਪੌਂਚੇ ਦਾ। ਫਿਰ ਤੁਸੀਂ ਸਲਵਾਰ ਨੂੰ ਬਿਲਕੁਲ ਸੈੱਟ ਕਰਕੇ ਇਸ ਤਰ੍ਹਾਂ ਰੱਖ ਲਓ ਤੇ ਜਿੰਨਾ ਵੀ ਤੁਹਾਡੇ ਕਸਟਮਰ ਦਾ ਪੌਂਚਾ ਹੈਗਾ, ਜੇ ਛੇ ਆ ਤਾਂ ਛੇ ਤੇ ਨਿਸ਼ਾਨ ਲਾ ਲਓ, ਜੇ ਸਾਢੇ ਛੇ ਆ ਤਾਂ ਸਾਢੇ ਛੇ ਤੇ ਨਿਸ਼ਾਨ ਲਾ ਲਓ। ਆਪਣਾ ਹੈਗਾ ਛੇ ਇੰਚ, ਛੇ ਇੰਚ ਤੇ ਆਪਾਂ ਨੇ ਨਿਸ਼ਾਨ ਲਾ ਲਿਆ। ਦੂਸਰਾ ਨਿਸ਼ਾਨ ਜਿਹੜਾ ਆਪਾਂ ਉਹ ਕਿੰਨੇ ਇੰਚ ਤੇ ਲਾਉਣਾ ਹੈ, ਇਹ ਦੇਖੋ, ਇੱਕ ਨਿਸ਼ਾਨ ਆਪਾਂ ਲਾਇਆ ਛੇ ਇੰਚ ਤੇ, ਦੂਸਰਾ ਆਪਾਂ ਲਾਉਣਾ ਸਾਢੇ ਸੱਤ ਤੇ। ਇਸ ਨਿਸ਼ਾਨ ਨੂੰ ਇਸ ਤਰ੍ਹਾਂ ਮਿਲਾ ਲੈਣਾ, ਠੀਕ ਹੈ। ਇੱਥੋਂ ਤੱਕ ਤੁਸੀਂ ਸਿਲਾਈ ਲਾ ਕੇ ਬਾਅਦ ਵਿੱਚ ਮੇਨ ਪ੍ਰੋਬਲਮ ਜਿਹੜੀ ਆਪਣੀ ਇੱਥੇ ਜਦੋਂ ਸਿਲਾਈ ਲਾਉਣੀ ਹੈ ਉਦੋਂ ਆਉਂਦੀ ਹੈ, ਕਿਉਂਕਿ ਇੱਥੇ ਜਿਹੜੇ ਵਾਲ ਜੇ ਪੈਣ ਲੱਗ ਜਾਂਦੇ ਆ ਜਦੋਂ ਆਪਾਂ ਇਹ ਸਿਲਾਈ ਨੂੰ ਇਸ ਤਰ੍ਹਾਂ ਖਿੱਚਦੇ ਹਾਂ, ਇੱਥੇ ਗੋਜੇ ਜੇ ਪੈਣ ਲੱਗ ਜਾਂਦੇ ਆ, ਠੀਕ ਹੈ। ਉਹ ਆਪਾਂ ਨੇ ਕਿਵੇਂ ਲਾਉਣਾ, ਉਹ ਤੁਸੀਂ ਸਿੱਧਾ ਲੈ ਕੇ ਆਉਣਾ ਇਸ ਤਰ੍ਹਾਂ, ਠੀਕ ਹੈ। ਬਾਕੀ ਜਿੰਨਾ ਵੀ ਕੱਪੜਾ ਇੱਧਰਲੀ ਸਾਈਡ ਆ ਰਿਹਾ ਉਹਨੂੰ ਆਉਣ ਦੇਣਾ, ਬਾਕੀ ਉਸ ਨੂੰ ਜਿੰਨਾ ਆਪਾਂ ਨੂੰ ਚਾਹੀਦਾ ਹੁੰਦਾ ਓਨਾ ਰੱਖ ਕੇ ਬਾਕੀ ਕਟਿੰਗ ਕਰ ਦਾਂਗੇ। ਤੇ ਆਓ ਦੱਸਦੇ ਹਾਂ ਤੁਹਾਨੂੰ ਸਿਲਾਈ ਕਿਵੇਂ ਲਾਉਣੀ ਹੈ। ਇਹ ਪਸ਼ਮੀਨਾ ਕੱਪੜਾ ਹੈ ਜੀ ਤੇ ਇੱਥੋਂ ਇਹਨੂੰ ਦੋ ਤਿੰਨ ਵਾਰ ਡਬਲ ਕਰ ਲੈਣਾ ਹੈ ਆਪਾਂ ਨੇ ਸਿਲਾਈ ਨੂੰ, ਠੀਕ ਹੈ। ਇਹ ਦੇਖੋ ਜੀ, ਆਪਾਂ ਨੇ ਡਬਲ ਕਰ ਲਿਆ। ਹੁਣ ਇਸ ਤਰ੍ਹਾਂ ਲਾਵਾਂਗੇ ਆਪਾਂ ਸਲਵਾਰ ਦੀ ਲਾਸਟ ਵਾਲੀ ਸਿਲਾਈ। ਇਹ ਜਿਹੜੀਆਂ ਆਪਾਂ ਸਿਲਾਈਆਂ ਲਾਈਆਂ ਹੁੰਦੀਆਂ, ਇਹਨਾਂ ਸਿਲਾਈਆਂ ਨੂੰ ਤੁਸੀਂ ਆਪਸ ਵਿੱਚ ਮਿਲਾਉਣਾ ਹੁੰਦਾ, ਠੀਕ ਹੈ। ਇੱਥੋਂ ਤੁਸੀਂ ਥੋੜਾ ਜਿਹਾ ਕੱਪੜੇ ਨੂੰ ਖਿੱਚ ਕੇ ਰੱਖਣਾ ਹੈ। ਇੱਥੋਂ ਤੁਸੀਂ ਕੀ ਕਰਨਾ।